ਅਸੀਂ ਯਾਦ ਕਿਉਂ ਕਰਨਾ? ਸਾਨੂੰ ਲੋੜ ਹੀ ਨਹੀਂ। ਸੌਖਾ ਜਿਹਾ ਕੰਮ ਹੈ, ਗੁੱਸਾ ਨਾ ਕਰਿਓ, ਨਾਰਾਜ਼ ਨਾ ਹੋਇਓ। ਮੈਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠਾ, ਇਸ ਕਰਕੇ ਬੋਲ ਦੇਣ ਲੱਗਾ, ਹੋ ਸਕਦਾ ਨਾ ਚੰਗਾ ਲੱਗੇ। ਸਾਨੂੰ ਸੌਖਾ ਜਿਹਾ ਕੰਮ ਕਰ ਦਿੱਤਾ। ਉਹ ਤੁਸੀਂ ਭੇਟਾ ਪੈਸੇ ਜਮ੍ਹਾਂ ਕਰਾ ਦਿਓ, ਜਾਓ ਘਰ ਨੂੰ, ਕਰ ਦਿਆਂਗੇ ਅਸੀਂ ਤੁਹਾਡਾ ਅਖੰਡ ਪਾਠ, ਜਿੱਦਣ ਭੋਗ ਪੈਣਾ, ਪਰਸੋਂ ਆ ਕੇ ਸਰੋਪਾ ਲੈ ਜਿਓ। ਹੋ ਰਿਹਾ ਕਿ ਨਹੀਂ ਕੰਮ ਇਹ? ਅਖੰਡ ਪਾਠ ਗੁਰਦੁਆਰੇ ਰੱਖਿਆ, ਉੱਥੇ ਭਾਈ ਪੜ੍ਹਨ ਨਾ ਪੜ੍ਹਨ, ਕਿਸੇ ਨੂੰ ਸਮਝ ਆਵੇ ਨਾ ਆਵੇ, ਤੀਜੇ ਦਿਨ ਜਦੋਂ ਉਹ ਭੋਗ ਪੈਣਾ, ਅਸੀਂ ਨਹਾ ਧੋ ਕੇ ਲਿਸ਼ਕ ਪੁਸ਼ਕ ਕੇ ਆ ਕੇ ਸਾਹਮਣੇ ਐ, ਫਿਰ 5 ਕੁ ਮਿੰਟ ਚੌਰ ਕੀਤੀ, ਫੋਟੋਆਂ ਫਾਟੋਆਂ ਖਿੱਚੀਆਂ ਗਈਆਂ ਤੇ ਬੱਲੇ ਬੱਲੇ। ਫਿਰ ਹੁਣ ਮੇਰੇ ਵਰਗਾ ਭਾਈ, ਮੈਂ ਆਪਣੀ ਗੱਲ ਕਰਨੀ ਆ ਜੀ, ਮੈਂ ਭਾਈ, ਮੈਂ ਕਿਸੇ ਦੀ ਗੱਲ ਨਹੀਂ ਕਰਦਾ। ਹੁਣ ਜਦੋਂ ਅਰਦਾਸ ਹੋਏਗੀ, ਭਲਾ ਕੀ ਹੋਏਗਾ ਉੱਥੇ? ਸਾਰੀ ਅਰਦਾਸ ਹੋਏਗੀ। ਤੇ ਅਰਦਾਸ ਦੇ ਜਦੋਂ ਇੱਥੇ ਕੁ ਬੋਲ ਆਉਣਗੇ, ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਸ਼ਹਿਨਸ਼ਾਹ ਸਤਿਗੁਰੂ ਜੀ, ਪਰਸੋਂ ਦੇ ਰੋਜ਼ ਤੋਂ ਸੇਵਕ ਪਰਿਵਾਰ ਨੇ ਕੀ ਕੀਤਾ? ਜੋ ਹੋਇਆ ਜੇ ਕਹਿ ਦਈਏ ਫਿਰ ਕੀ ਬਣੇਗਾ ਭਲਾ? ਦੱਸਣਾ ਚਾਹੀਦਾ ਨਾ ਅਰਦਾਸ 'ਚ। ਮਹਾਰਾਜ, ਪਰਸੋਂ ਦੇ ਰੋਜ਼ ਤੋਂ ਸੇਵਕ ਪਰਿਵਾਰ ਨੇ ਅਖੰਡ ਪਾਠ ਆਰੰਭ ਕਰਾਇਆ ਸੀ, ਇਹ ਪਰਸੋਂ ਦੇ ਆਏ ਹੀ ਨਹੀਂ। ਜੇ ਭਲਾ ਇਦਾਂ ਦੀ ਅਰਦਾਸ ਹੋ ਜੇ, ਉਹ ਭਾਈ ਦਾ ਕੀ ਬਣੇਗਾ ਭਲਾ? ਅਰਦਾਸ ਪੂਰੀ ਹੋ ਜਾਏਗੀ? ਆਹ ਜਿਹੜਾ ਤੁਸੀਂ ਗਲ 'ਚ ਮੇਰੇ ਪਾਇਆ, ਇਹ ਉਸੇ ਵੇਲੇ ਨਾ ਫੜ ਲੋਗੇ ਤੁਸੀਂ? ਖਿਮਾ।